ਉਹ ਸਾਹਮਣੇ ਜਿਹੜਾ ਸਾਡਾ ਘਰ ਹੈ, ਉੱਤੇ ਬਰਫ਼ ਪਈ ਹੈ, ਥੱਲੇ ਸਾਡਾ ਕਬਜ਼ਾ ਹੈ। ਫਿਲਹਾਲ ਇੱਥੇ ਆਪਣਾ ਹੁਣ ਲੰਗਰ ਦੀ ਪ੍ਰਸ਼ਾਦਾ ਪਾਣੀ ਤਿਆਰ ਹੋਣ ਲੱਗਿਆ। ਕੀ ਬਣਾ ਰਹੇ ਹੋ?
ਇਹ ਬਈ ਮੈਗੀ ਬਣਾ ਰਹੇ।
ਮੈਗੀ ਬਣਾਉਣੀ ਹੈ। ਤੇ ਉਹ ਹਾਂ, ਪੰਜਾਬੀ ਆ ਗਏ ਤੇ ਛਾ ਗਏ ਹੋਏ।
ਪੰਜਾਬੀ ਆ ਗਏ ਓਏ।
ਕਿੱਦਾਂ ਹੁੰਦਾ ਇਹ ਸਾਰਾ ਸਾਰਾ ਇਧਰਲੇ ਪਾਸੇ ਕਿੱਦਾਂ ਲੱਗ ਰਿਹਾ ਬਰਾੜ ਸਾਹਿਬ ਤੁਹਾਨੂੰ ਫਿਰ ਇਹ ਜਿਹੜਾ ਹੈਗਾ ਨਵਾਂ ਸਾਲ ਮਨਾਉਣ?
ਬਹੁਤ ਸੋਹਣਾ ਜੀ, ਬਿਲਕੁਲ ਐ ਨਜ਼ਾਰੇ ਬੰਨੇ ਐ, ਤਰਾਰੇ ਬੰਨੇ ਐ।
ਤੇ ਇਧਰਲੇ ਪਾਸੇ ਥੋੜਾ ਥੋੜਾ ਜਿਹੜਾ ਓਲਡ ਮੌਂਕ ਚੱਲਦੀ ਏ ਤੇ ਥੋੜਾ ਥੋੜਾ ਨਾ
ਅੱਧੇ ਘੰਟੇ ਨੂੰ ਮੁਜਰਾ ਸ਼ੁਰੂ ਹੈ।
ਘਰੋਂ ਲਿਆਂਦੀਆਂ ਪਾਥੀਆਂ ਲੈ ਦਿਖਾਂਗੇ ਤੁਹਾਨੂੰ। ਆ ਲੈ ਇੱਧਰ ਮੈਂ ਦਿਖਾਉਣਾ, ਮੈਂ ਬ੍ਰਾਂਡ ਐਂਬੈਸਡਰ ਆ। ਇਹ ਸਾਡੀ ਮਾਤਾ ਦੀਆਂ ਪੱਥੀਆਂ ਪਾਥੀਆਂ।
ਇੱਥੇ ਰੱਖ। ਉਹਨਾਂ ਨੂੰ ਕੀ ਪਤਾ ਸੀਗਾ ਵੀ ਅਸੀਂ ਜਾ ਕੇ ਡਲਹੌਜੀ ਮੱਚਣਾ।
ਹਾਂ, ਪਰ ਫਿਲਹਾਲ ਮੈਂ ਬੰਦੇ ਦਿਖਾ ਦਿਆਂ। ਲਓ ਭਾਈ, ਮੈਂ ਇਸ ਨੂੰ ਸਾਡੇ ਬੰਦੇ ਇਹ ਦੇਖ ਲਓ ਕਿੰਨੇ ਬੰਦੇ ਹੋ ਗਏ, ਦੋ, ਚਾਰ ਤੇ ਛੇ, ਇੱਕ ਤਾਂ ਅੱਧਾ ਹੀ ਹੈ, ਦੋ ਵਾਰੀ ਜੋੜਿਆ ਉਹ। ਤੇ ਕੀ ਹੁੰਦਾ ਵੀ ਹੁਣ ਕੋਈ ਪੈਸਾ ਨਹੀਂ ਲੱਗਣਾ ਸਾਡਾ, ਸਾਰਾ ਤੁਹਾਨੂੰ ਦਿਖਾਵਾਂਗੇ। ਦੇਖੋ ਮੈਗੀਆਂ ਵੱਧ ਤੋਂ ਵੱਧ ਸੌ ਦੀਆਂ ਮੈਗੀਆਂ ਉਹਨਾਂ ਦਸ ਹਨਾ, ਤੇਲ ਘਰੋਂ ਲਿਆਂਦਾ, ਡੀਜ਼ਲ ਤਾਂ ਵੈਸੇ ਵੀ ਸਾਡੀ ਕੁੱਤੇ ਭਗਾਈ ਦਾ ਸਾਡਾ ਕੰਮ ਹੈ, ਰੋਜ਼ ਨਾ ਕਿਤੇ ਨਾ ਕਿਤੇ ਮਚਾਉਣਾ ਹੁੰਦਾ ਗੁੱਲੂ ਸਾਹਿਬ ਹਨਾ। ਆਪਾਂ ਦੋ ਹਜ਼ਾਰ ਦਾ ਡੀਜ਼ਲ ਨਾਮ ਚ ਅੱਗੇ ਤੇ ਸਾਨੂੰ ਐਂ ਲੱਗਦਾ ਵੀ ਅੱਜ ਕੁਝ ਹੋਇਆ ਨਹੀਂ।
ਬਿਲਕੁਲ ਜੀ ਬਿਲਕੁਲ। ਹਾਂ,
ਇੰਜੋਏ ਕਰਨ ਦਿਓ।
ਕੰਗਣਾ ਨੂੰ ਅਟੈਕ ਕਰ ਦਿਓ ਕੋਟਲੀ ਸਾਹਿਬ,
ਆ ਕੰਗਣਾ ਨੂੰ ਟੈਗ ਟੈਗ ਕਰਦੇ, ਟੈਗ ਕਰ ਦਗੇ।
ਅਟੈਕ ਹੀ ਕਰ।
ਰਾਤ ਨੂੰ ਪਹੁੰਚਿਆ ਡਲਹੌਜੀ ਤੇ ਬਰਫ਼ ਬਹੁਤ ਪੈ ਰਹੀ ਹੈ ਤੇ ਸਾਹਮਣੇ ਡਲਹੌਜੀ ਦਾ ਸੀਨ ਹੈ। ਤੇ ਤੁਸੀਂ ਦੱਸੋ ਪਤਾ ਕਿੰਨੇ ਬਹੁਤ ਬੇਸ਼ਕੀਮਤੀ ਹੀਰੇ ਜਵਾਹਰ ਦੇ ਕੇ ਤੇ ਸਾਡੇ ਪਟਿਆਲੇ ਵਾਲੇ ਮਹਾਰਾਜ ਜੀ ਨੇ ਇਹਨਾਂ ਦੇ ਰਾਜ ਦੇ ਵਿੱਚ ਅਸੀਂ ਜਿਹੜਾ ਹੈਗਾ ਇਸ ਵਕਤ ਐਸ਼ ਕਰ ਰਹੇ ਹਾਂ। ਪਾਣੀ ਜਿਹੜਾ ਆਟੋਮੈਟਿਕਲੀ ਬਿਨਾਂ ਫਰਿੱਜ ਤੋਂ ਠੰਡਾ ਹੋ ਰਿਹਾ ਤੇ ਨਾਲ ਨਾਲ ਨਹੀਂ ਨਹੀਂ ਇੱਧਰ ਦਿਖਾ, ਉਹ ਸਾਹਮਣੇ ਜਿਹੜਾ ਸਾਡਾ ਘਰ ਹੈ, ਆਹ ਮੁੰਡੇ ਦੇਖ ਲਓ ਰਾਤ ਨੂੰ ਜਗਾਈ ਬੈਠੇ ਆ ਬੋਨ ਫਾਇਰ।
ਬਾਏ ਬਾਏ ਦੋ ਹਜ਼ਾਰ ਚੌਦਾਂ।
ਅਸਲ ਵਿੱਚ ਇਹ ਬੋਨ ਫਾਇਰ ਕਰੋ ਜਾਂ ਟਾਈਮ ਪਾਸ ਕਰ ਲਓ।
ਇਹ ਇਹਨੂੰ ਆਪਾਂ ਟਰੀ ਹਾਊਸ ਕਹਿ ਸਕਦੇ ਹਾਂ।
ਆਹ ਟਰੀ ਉਹ ਕੀ ਰੀਸ ਕਰੂ, ਉੱਤੇ ਬਰਫ਼ ਪਈ ਹੈ, ਥੱਲੇ ਸਾਡਾ ਕਬਜ਼ਾ ਹੈ।
ਪੁਲ ਪੌਲੀ ਹੁੰਦਾ ਭਾਵੇਂ ਤੰਗ ਹੀ ਹੋਵੇ, ਜੱਟ ਜੱਟ ਹੀ ਹੁੰਦਾ ਭਾਵੇਂ ਨਾਂਗੀ ਹੋਵੇ।
ਜੱਟ ਜੱਟ ਹੀ ਹੁੰਦਾ ਭਾਵੇਂ ਨੰਗ ਹੀ ਹੋਵੇ।
ਤੁਸੀਂ ਦੇਖ ਲਓ, ਹਾਂ ਬਰਫ਼ ਦੇਖੋ ਤੇ ਸਾਹਮਣੇ ਡਲਹੌਜੀ ਦੇਖੋ।
ਆ ਬਰਫ਼ ਦੇਖੋ, ਇੱਧਰ ਇੱਧਰ ਉਹ ਵੀ ਦੇਖੋ, ਰੰਗ ਵੱਜੇ ਪਏ ਆ।
ਤੇ ਦੇਖੋ ਮੁੰਡੇ ਜਿਹੜੇ ਹੈਗੇ ਸਰਦਾਰ ਮੁੰਡੇ ਜਿਹੜੇ ਰਾਤ ਨੂੰ ਆ ਕੇ ਇਹਨਾਂ ਨੇ ਬਿਨਾਂ ਕਹਿੰਦੇ ਪੈਸੇ ਖਰਚਣੇ ਨਹੀਂ ਤੇ ਨਵੇਂ ਸਾਲ ਦਾ ਨਜ਼ਾਰਾ ਲੈਣਾ।
ਚੱਲੀਏ ਉਧਰ ਟਰੀ ਹਾਊਸ।
ਦੁਪਹਿਰੇ ਕਵਰੇਜ ਕੀਤੀ, ਉਧਰਲੇ ਪਾਸੇ ਟਰੀ ਹਾਊਸ ਆ, ਤੁਹਾਨੂੰ ਸਾਰੀਆਂ ਚੀਜ਼ਾਂ ਦਿਖਾਉਣੇ ਆ ਵੀ ਕਿੱਦਾਂ ਤੁਸੀਂ ਇੰਜੋਏ ਕਰ ਸਕਦੇ। ਆਪਾਂ ਇਹਨਾਂ ਦੀ ਗੱਲ ਗੱਡੀ ਗੱਡੀ ਦੇ ਉੱਤੇ ਸਾਰਾ ਕੁਝ ਲੱਦਿਆ, ਤਰਪਾਲਾਂ ਤਰਪੂਲਾਂ ਤੇ ਉੱਤੇ ਲਿਆਂਦੇ ਗੱਦੇ ਚੱਕ ਕੇ, ਠੀਕ ਹੈ। ਇਹਨਾਂ ਗੱਦਿਆਂ ਦੇ ਸਾਰਾ ਵਿੱਚ ਡੋਲੂ ਆ, ਡੋਲੂ 'ਚ ਦੁੱਧ ਫਿਰਦਾ, ਠੀਕ ਹੈ। ਤੇ ਇਧਰਲੇ ਪਾਸੇ ਸਾਰਾ ਸਮਾਨ ਸਮੂਨ ਇੱਥੇ ਬੋਤਲਾਂ ਬੋਤਲਾਂ ਦੇ ਤਰੇ ਦੀ ਲੈ ਤਰੇ ਦੀ, ਤੇ ਆਹ ਸਾਰਾ ਭਰ ਕੇ ਤੇ ਆਹ ਗੱਦੇ ਆਪਾਂ ਕਿੱਥੇ ਵਿਛਾਉਣੇ ਆ। ਅਸੀਂ ਜਦੋਂ ਆਏ ਆ ਡਲਹੌਜੀ ਦੇ ਵਿੱਚ, ਤੁਹਾਨੂੰ ਪਤਾ ਬਰਫ਼ਬਾਰੀ ਪੈ ਰਹੀ ਆ। ਮੈਂ ਕਿਹਾ ਸੌਂਦੇ ਦਾ ਰੋਜ਼ ਘਰੇ ਹੀ ਆ। ਫਿਲਹਾਲ ਇੱਥੇ ਆਪਣਾ ਹੁਣ ਲੰਗਰ ਦੀ ਪ੍ਰਸ਼ਾਦਾ ਪਾਣੀ ਤਿਆਰ ਹੋਣ ਲੱਗਿਆ। ਤੇ ਇੱਧਰ ਜਿਹੜਾ ਹੈਗਾ ਟਰੀ ਹਾਊਸ ਦੇ ਵਿੱਚ ਆਹ ਮਾੜਾ ਸਾਰੀਆਂ ਚੀਜ਼ਾਂ ਦਿਖਾ ਦਈਏ। ਲਓ ਜੀ, ਇਹ ਜਿਹੜਾ ਹੈਗਾ ਕਹਿੰਦੇ ਵੀ ਸੰਗਤਾਂ ਨੇ ਕਿਹਨਾਂ ਨੇ ਸੇਵਾ ਕੀਤੀ ਆ।
ਇਧਰ ਪਾਸੇ ਸਾਡੇ ਮਾਮਾ ਸਾਹਿਬ ਨੇ ਜੱਗਾ ਸਿੰਘ ਜੀ, ਤੇ ਇਧਰੋਂ ਪਿਰਤੂ ਜੀ ਤੇ ਬਾਂਡੀ ਸਾਹਿਬ। ਆਹ ਦੇਖ ਲਓ, ਘਰੋਂ ਲਿਆਂਦਾ ਸਗਲਾ, ਚਾਰ ਚੱਕੀਆਂ ਇੱਟਾਂ, ਠੀਕ ਆ, ਡੀਜ਼ਲ ਪਵਾ ਲਿਆ। ਤੇ ਇਧਰਲੇ ਪਾਸੇ ਸਰੋਂ ਦਾ ਤੇਲ ਹੈ। ਤੇ ਇਹਦੇ ਚ ਜਿਹੜਾ ਹੈਗਾ ਕੀ ਬਣਾ ਰਹੇ ਹੋ?
ਮੈਗੀ
ਮੈਗੀ ਬਣਾਉਣੀ ਹੈ। ਮੈਗੀ ਮੂਗੀ ਬਣਾ ਲੈਣੀ ਹੈ ਤੇ ਰਾਤ ਨੂੰ ਡੇਰੇ ਵੀ ਇਸੇ ਜਗ੍ਹਾ ਤੇ ਹੀ ਲਾ ਲੈਣੇ ਆ। ਤੇ ਉਹ ਹਾਂ, ਪੰਜਾਬੀ ਆ ਗਏ ਤੇ ਛਾ ਗਏ ਹੋਏ।
ਪੰਜਾਬੀ ਆ ਗਏ ਓਏ,
ਕਿੱਦਾਂ ਹੁੰਦਾ ਇਹ ਸਾਰਾ ਸਾਰਾ ਇਧਰਲੇ ਪਾਸੇ ਕਿੱਦਾਂ ਲੱਗ ਰਿਹਾ ਬਰਾੜ ਸਾਹਿਬ ਤੁਹਾਨੂੰ ਫਿਰ ਇਹ ਜਿਹੜਾ ਹੈਗਾ ਨਵਾਂ ਸਾਲ ਮਨਾਉਣ?
ਬਹੁਤ ਸੋਹਣਾ ਜੀ, ਬਿਲਕੁਲ ਐ ਨਜ਼ਾਰੇ ਬੰਨੇ ਐ, ਤਰਾਰੇ ਬੰਨੇ ਐ।
ਤੇ ਇਧਰ ਆਹ ਬਰਫ਼ ਬੁਰਫ ਵੀ ਆਪਾਂ ਨਾਲ ਹੀ ਹੈ। ਆਹ ਦੇਖ, ਆਹ ਵੇਚਿਆ ਕਰਾਂਗੇ ਯਾਰ, ਇਹ ਵੇਚਿਆ ਕਰਾਂਗੇ ਹਨਾ ਇਹ ਯਾਰ।
ਇਹ ਬਰਫ ਆਪਣਾ ਨਾਲ ਲੈ ਕੇ ਆਏ ਆ ਜੀ, ਇਹ ਜਾਂਦੇ ਪੰਜਾਬ ਲੈ ਕੇ ਜਾਵਾਂਗੇ ਪੰਜਾਬੀਆਂ ਨੂੰ। ਹਾਂ, ਇਹ ਵੇਚਿਆ ਕਰ।
ਇਧਰਲੇ ਪਾਸੇ ਦੇਖ ਲਓ, ਤੇ ਅਸਲ ਦੇ ਵਿੱਚ ਜਿਹੜਾ ਹੈਗਾ ਨਾਲ ਆ ਝਾੜੂ ਝੂੜੂ ਤੇ ਇਹਨਾਂ ਨੇ ਦਿੱਤਾ ਵੈਸੇ। ਤੇ ਇਧਰਲੇ ਪਾਸੇ ਥੋੜਾ ਥੋੜਾ ਜਿਹੜਾ ਓਲਡ ਮੌਂਕ ਚੱਲਦੀ ਏ ਤੇ ਥੋੜਾ ਥੋੜਾ ਨਾ,
ਅੱਧੇ ਘੰਟੇ ਨੂੰ ਮੁਜਰਾ ਸ਼ੁਰੂ ਹੈ।
ਠੀਕ ਆ। ਆਹ ਵੀ ਦਿਖਾ ਦਗੇ, ਪਾਥੀਆਂ ਦਿਖਾ ਯਾਰ ਆਪਣਾ।
ਦੇਖ, ਇੱਕ ਨਵੀਂ ਗੱਲ ਤੈਨੂੰ ਦਿਖਾਵਾਂ ਵੀ ਹਿਮਾਚਲ ਚ ਚੱਲਦੀਆਂ ਉਹੀ ਪਾਥੀਆਂ ਜੱਟਾਂ ਵਾਲੀਆਂ।
ਆਹ ਟਵਾਣਾ ਬੀੜ ਹੈ। ਨਹੀਂ ਨਹੀਂ, ਆਪਾਂ ਘਰੋਂ ਲਿਆਂਦੀਆਂ, ਠੀਕ ਹੈ, ਘਰ ਦੀਆਂ ਪਾਥੀਆਂ।
ਹਾਂ, ਘਰ ਦੀਆਂ ਪਾਥੀਆਂ ਇੱਥੇ ਚੱਲੀਆਂ।
ਆ ਦੇਖ ਲਓ, ਇੱਥੇ ਮਚਾਵਾਂਗੇ। ਐਵੇਂ ਹਿਮਾਚਲੀ ਕਹਿੰਦੇ ਰਹਿੰਦੇ ਆ, ਅਸੀਂ ਆਖਿਆ ਵੀ ਹੁਣ ਇਹਨਾਂ ਨਾਲ ਸਿੱਧਾ ਧਰਨਾ ਲਾਵਾਂਗੇ ਜੇ ਨਾ ਮੰਨੇ ਸਾਡੀਆਂ ਮੰਗਾਂ। ਸਾਡੀਆਂ ਮੰਗਾਂ ਇਹ ਵੀ ਸਾਨੂੰ ਪੂਰਾ ਨਵਾਂ ਸਾਲ ਇੰਜੋਏ ਕਰਨ ਦਿਓ।
ਕੰਗਣਾ ਨੂੰ ਅਟੈਕ ਕਰ ਦਿਓ ਕੋਟਲੀ ਸਾਹਿਬ,
ਹਾਂ, ਕੰਗਣਾ ਨੂੰ ਟੈਗ ਟੈਗ ਕਰਦੇ, ਟੈਗ ਕਰ ਦਗੇ।
ਅਟੈਕ ਹੀ ਕਰ ਦਿਓ।
ਸੋ ਇਧਰਲੇ ਪਾਸੇ ਦੇਖਾਂ, ਅਸੀਂ ਲਾਉਣਾ ਸੀਗਾ ਯਾਰ ਕੈਂਪੇਨ, ਤੇ ਆਹ ਸਾਨੂੰ ਕੁਦਰਤੀ ਤੌਰ ਤੇ ਬਣਿਆ ਬਣਾਇਆ ਮਿਲ ਗਿਆ, ਛੱਡ ਜਾ ਹੋ ਜਾ। ਮੈਂ ਕਿਹਾ ਕਾਹਦੇ ਵਾਸਤੇ ਮੈਂ ਟਾਈਮ ਕਰੂੰਗਾ, ਰਾਤ ਦੇ ਵਜੇ ਪਿਆ ਬਾਰਾਂ, ਤੇ ਚੁੱਪ ਕਰਕੇ ਉਹ ਮੇਰੀ ਗੱਲ ਸੁਣੋ, ਆਹ ਸਾਡੇ ਵਾਲੇ ਬੰਦੇ ਖਾਦੀ ਪੀਤੀ ਚ ਕੀ ਕਰੀ ਨੇ ਉਹ ਭਰਾਵੋ, ਛਗਲਾ ਕਿਤੇ ਪਿਆ ਤੇ ਅੱਗ ਕਿਤੇ ਮੱਚੀ ਜਾਂਦੀ ਏ।
ਨਹੀਂ ਨਹੀਂ, ਇਹ ਤਾਂ ਬਾਹਰ ਨੂੰ ਕੱਢੀ ਹੈ ਬਈ।
ਚੁੱਲ੍ਹਾ ਛੋਟਾ
ਚੁੱਲਾ ਇਹ ਤਾਂ ਉਹ ਗੱਲ ਆ, ਚੁੱਲਾ ਦੇਖੀ ਪਾਥੀਆਂ ਨਾਲ ਭਰੀ ਬੈਠੇ, ਔਖਾ ਹੀ ਬਣੂ। ਵੈਸੇ ਟਮਾਟਰ ਟਮੂਟੇ ਚੰਗੇ ਲੈਂਦੇ ਆ, ਸਲਾਦ ਸਲੂਦ।
ਹੋਰ ਬਈ।
ਅਤੇ ਇਧਰਲੇ ਪਾਸੇ ਮੈਗੀਆਂ ਵੀ ਦਿਖਾ ਦਗੇ। ਲਓ ਜੀ ਮੈਗੀਆਂ, ਹੁਣ ਮੈਗੀਆਂ ਚੱਲਣਗੀਆਂ, ਤੜਕੇ ਚੱਲੂਗਾ ਪਰੌਠਾ।
ਪਰੌਂਠਾ ਵੀ ਜਦੋਂ ਚਾਹ ਵੀ ਚੱਲੂ।
ਆ ਇਧਰਲੇ ਪਾਸੇ ਮੈਨੂੰ ਵੀ ਦਿਖਾ ਦਗੇ ਜੀ, ਮੈਂ ਵੀ ਥੋੜਾ ਜਿਹਾ ਬੰਦਾ ਹੈਗਾ ਵੈਸੇ।
ਹਾਂ ਹਾਂ,
ਤੇ ਸੋ ਅਸੀਂ ਜਿਹੜਾ ਹੈਗਾ ਇਸ ਵਕਤ ਨਵਾਂ ਸਾਲ ਮਨਾ ਰਹੇ ਹਾਂ। ਅੱਜ ਆਪਾਂ ਜਿਹੜਾ ਭਾਰਤ ਬੰਦ ਕੀਤਾ ਸੀ ਪੰਜਾਬ ਕੋ, ਮੈਂ ਅਸੀਂ ਚੱਲੇ ਕੋਟਕਪੂਰੇ ਤੋਂ ਲੈ ਕੇ ਪਠਾਨਕੋਟ ਤੱਕ ਸਾਰਾ ਦਿਖਾਇਆ ਸਾਨੂੰ। ਪਰ ਰਾਤ ਨੂੰ ਮੈਂ ਖੈਰ ਹੁਣ ਹਿਮਾਚਲ ਵਾਲਿਆਂ ਨੇ ਵੀ ਕਿੜ ਜੀ ਕੱਢੀ ਹੈਗੀ, ਕਿਉਂਕਿ ਕੰਗਣਾ ਬਾਹਲਾ ਰੌਲਾ ਪਾਉਂਦੀ ਹੈ। ਉਹਦੇ ਮੰਡੀ ਦੇ ਇਲਾਕੇ 'ਚ ਆ ਕੇ ਫਿਰ ਨਵਾਂ ਸਾਲ ਮਨਾ ਕੇ ਜਾਵਾਂਗੇ ਮੈਂ ਕਿਹਾ ਹਨਾ। ਸੋ ਭਾਈ ਇੱਕ ਗੱਲ ਮੈਂ ਤੁਹਾਨੂੰ ਵੈਸੇ ਦੱਸਣਾ ਚਾਹੁੰਦਾ ਕਿ ਜ਼ਿੰਦਗੀ ਇੰਜੋਏ ਕਰਨ ਵਾਸਤੇ ਪੈਸਿਆਂ ਦੀ ਲੋੜ ਨਹੀਂ ਹੁੰਦੀ। ਤੁਹਾਡੇ ਚਾਰ ਪੰਜ ਸੱਤ ਯਾਰ ਹੋਣੇ ਚਾਹੀਦੇ। ਅਸੀਂ ਸੱਤ ਬੰਦੇ, ਠੀਕ ਆ, ਸੱਤੇ ਭਰਾ, ਸੱਤੇ ਪਰਿਵਾਰ ਦੇ ਮੈਂਬਰ ਹਨਾ, ਸੱਤੇ ਯਾਰ ਬੇਲੀ, ਠੀਕ ਹੈ। ਤੇ ਇਹ ਕੀ ਹੁੰਦਾ ਵੀ ਹੁਣ ਕੋਈ ਪੈਸਾ ਨਹੀਂ ਲੱਗਣਾ ਸਾਡਾ, ਸਾਰਾ ਤੁਹਾਨੂੰ ਦਿਖਾਵਾਂਗੇ। ਦੇਖੋ ਮੈਗੀਆਂ ਵੱਧ ਤੋਂ ਵੱਧ ਸੌ ਦੀਆਂ ਮੈਗੀਆਂ ਉਹਨਾਂ ਦਸ ਹਨਾ, ਤੇਲ ਘਰੋਂ ਲਿਆਂਦਾ, ਡੀਜ਼ਲ ਤਾਂ ਵੈਸੇ ਵੀ ਸਾਡੀ ਕੁੱਤੇ ਭਗਾਈ ਦਾ ਸਾਡਾ ਕੰਮ ਹੈ, ਰੋਜ਼ ਨਾ ਕਿਤੇ ਨਾ ਕਿਤੇ ਮਚਾਉਣਾ ਹੁੰਦਾ ਗੁਰੂ ਸਾਹਿਬ ਹਨਾ। ਆਪਾਂ ਦੋ ਹਜ਼ਾਰ ਦਾ ਡੀਜ਼ਲ ਨਾਮ ਚ ਅੱਗੇ ਤਾਂ ਸਾਨੂੰ ਐਂ ਲੱਗਦਾ ਵੀ ਅੱਜ ਕੁਝ ਹੋਇਆ ਨਹੀਂ, ਠੀਕ ਹੈ, ਉਹ ਰੋਟੀ ਹਜਮ ਨਹੀਂ ਹੁੰਦੀ।
ਬਿਲਕੁਲ ਜੀ ਬਿਲਕੁਲ। ਹਾਂ, ਰੋਟੀ ਹਜਮ ਨਹੀਂ ਆਉਂਦੀ ਸਾਨੂੰ।
ਉਸ ਤੋਂ ਬਾਅਦ ਕੀ ਆ, ਨਾ ਕਿਸੇ ਨੂੰ ਕੋਈ ਪੈਸਾ ਦੇਣ ਦੀ ਲੋੜ ਨਹੀਂ ਬਈ, ਘਰੋਂ ਲਿਆਂਦੀਆਂ ਪਾਥੀਆਂ ਲੈ ਦਿਖਾਂਦੇ ਆ ਲੈ ਇੱਧਰ ਮੈਂ ਦਿਖਾਉਣਾ, ਮੈਂ ਬ੍ਰਾਂਡ ਐਂਬੈਸਡਰ ਆ। ਇਹ ਸਾਡੀ ਮਾਤਾ ਦੀਆਂ ਪੱਥੀਆਂ ਪਾਥੀਆਂ, ਠੀਕ ਹੈ।
ਇੱਥੇ ਰੱਖ, ਕਿਆ ਬਾਤ ਹੈ,
ਤੇ ਸਾਡੇ ਪਿੰਡ ਵਾਲੇ ਆਰੇ ਤੋਂ ਮੋਹਣੇ ਤੋਂ ਲਿਆਂਦੀਆਂ, ਜਿਹੜਾ ਡੇਢ ਸੌ ਦੀਆਂ ਹਜ਼ਾਰ ਰੁਪਏ ਕਿਲੋ ਹੋ ਗਈਆਂ ਲੱਕੜਾਂ ਆਹ ਲਿਆਂਦੀਆਂ, ਠੀਕ ਆ।
ਇਹ ਲਿਆਂਦੀਆਂ ਪੰਦਰਾਂ ਕਿਲੋ।
ਪਾਥੀਆਂ ਨੂੰ ਕੀ ਪਤਾ ਸੀਗਾ ਵੀ ਅਸੀਂ ਜਾ ਕੇ ਡਲਹੌਜੀ ਮੱਚਣਾ।
ਹਾਂ, ਠੀਕ ਹੈ। ਇਧਰੋਂ ਲਿਆਂਦੀਆਂ ਦੋ ਦੋ ਇੱਟਾਂ। ਮੈਂ ਤੜਕੇ ਇੱਕ ਗੱਲ ਆ ਬਾਂਟੀ ਕੱਢੀ ਹੈ, ਮੈਂ ਇਹਨੂੰ ਕਿਹਾ, ਮੈਂ ਕਿਹਾ ਯਾਰ ਆਪਾਂ ਦੂਜਾ ਗੈਸ ਵਾਲਾ ਚੁੱਲ੍ਹਾ ਜਾਂ ਸਟੋਵ ਲੈ ਜਾਈਏ ਜਾਂ ਇਲੈਕਟ੍ਰੋਨਿਕ ਹੀਟਰ। ਕਹਿੰਦਾ ਬਾਈ ਜਦੋਂ ਲੱਕੜਾਂ ਹੀ ਲੈ ਗਏ ਤੇ ਉੱਥੇ ਦੋ ਇੱਟਾਂ ਮਿਲ ਜਾਣਗੀਆਂ, ਚੁੱਲ੍ਹਾ ਪਾ ਕੇ ਬਣਾਵਾਂਗੇ ਮੰਦਰ ਨਾਲੇ ਧੂਈ ਤੇ ਨਾਲੇ। ਸੋ ਇਹ ਚੀਜ਼ਾਂ ਪਹਿਲਾ ਦਿਨ ਆ, ਲਗਭਗ ਤੀਹ ਤਰੀਕ ਆ ਇਹ, ਤੇ ਆਪਾਂ ਕੱਲ ਨੂੰ ਇਕੱਤੀ ਹੈ, ਇੱਕ ਆ, ਤਿੰਨ ਦਿਨ ਆ। ਜੇ ਕਿਸੇ ਹਿਮਾਚਲ ਵਾਲੇ ਨੇ ਮਿਲਣਾ ਹੋਇਆ ਉਹ ਵੀ ਮਿਲ ਲਾਂਗੇ ਇੱਥੇ, ਪਰ ਫਿਲਹਾਲ ਮੈਂ ਬੰਦੇ ਦਿਖਾ ਦਿਆਂ। ਲਓ ਭਾਈ, ਮੈਂ ਇਸ ਨੂੰ ਸਾਡੇ ਬੰਦੇ ਇਹ ਦੇਖ ਲਓ ਕਿੰਨੇ ਬੰਦੇ ਹੋ ਗਏ, ਦੋ, ਚਾਰ ਤੇ ਛੇ, ਇੱਕ ਤਾਂ ਅੱਧਾ ਹੀ ਹੈ, ਦੋ ਵਾਰੀ ਜੋੜਿਆ ਉਹ ਤੇ
ਉਹ ਮੈਗੀ 'ਚ ਮੈਂ ਜੋੜ ਬਣਾਵਾਂ ਮਾੜਾ ਜਿਹਾ ਤੇ ਮੇਨ ਖਿਡਾਰੀ ਖੇਡੂਗਾ।
ਹੈਨਾ। ਸੋ ਮੇਨ ਮੁੱਦਾ ਕਿ ਕੋਈ ਪੈਸਾ ਨਹੀਂ ਖਰਚ ਹੁੰਦਾ ਵੀਰੇ ਇੰਜੋਏ ਕਰਨ ਵਾਸਤੇ, ਕੋਈ ਪੈਸਾ, ਬਿਨਾਂ ਪੈਸੇ ਤੋਂ ਤੁਹਾਨੂੰ ਦਿਖਾਵਾਂਗੇ, ਠੀਕ ਹੈ।
ਤੁਹਾਨੂੰ ਆਉਂਦੀ ਹੈ ਬਣਾਉਣੀ ਕਿ ਤੁਹਾਨੂੰ ਪਤਾ ਨਹੀਂ? ਪੰਜ ਮਿੰਟ ਨੂੰ ਆਉਂਦੀ ਹੈ।
ਕਿਤੇ ਰਹਿਣਾ ਨਹੀਂਗਾ, ਠੀਕ ਹੈ। ਸੋ ਬਿਨਾਂ ਕਿਸੇ ਪੈਸੇ ਤੋਂ ਜੇ ਤੁਹਾਡੀ ਚਾਰ ਪੰਜ ਜਣੇ ਦੀ ਲਿਹਾਜ਼ ਆ, ਤੁਸੀਂ ਆਪ ਆਓ, ਇੰਜੋਏ ਕਰੋ ਦੋ ਤਿੰਨ ਦਿਨ, ਠੀਕ ਹੈ। ਐ ਸੜਕਾਂ ਤੇ ਰਹੋ ਯਾਰ, ਘਰੇ ਆਪਾਂ ਬੈੱਡ ਸਾਰਿਆਂ ਨੂੰ ਪਰਮਾਤਮਾ ਨੇ ਦਿੱਤੇ ਹੀ ਹੈ, ਚੰਗੇ ਬਾਥਰੂਮਾਂ 'ਚ ਵੀ ਨਹਾਉਣੇ ਆ, ਕੁਛ ਨਹੀਂ ਹੁੰਦਾ। ਐ ਨੰਗ ਆਪਣੇ ਜਿਹੜਾ ਨਜ਼ਾਰਾ ਨਾ ਉਹ ਕਿਤੇ ਨਹੀਂ ਹੈ।
ਚਾਚਾ ਜੀ ਗੰਢੇ ਮਾੜੇ
ਆਹ ਮੁੰਡੇ ਦੀ ਜਿਹੜਾ ਹੈਗਾ, ਮੁੰਡੇ ਨੇ ਬਾਹਰ ਜਾਣਾ, ਮੈਂ ਕਿਹਾ ਤੈਨੂੰ ਮਾੜਾ ਮੁੰਡਿਆ ਥੋੜਾ ਦੱਸ ਹੀ ਦੇ ਅੱਗੇ ਹਨਾ।
ਇਹ ਦਿਲ ਦਾ ਟੁਕੜਾ ਪਰ ਚੱਲਿਆ ਬਾਹਰ।
ਹਾਂ, ਇਹ ਇਹਨੇ ਇਸੇ ਸਨੋ ਚ ਹੀ ਜਾਣਾ, ਇਹ ਇਹ ਜੀ ਸਨੋ ਚ ਹੀ ਜਾਣਾ।
ਇਹਨੇ ਇਹ ਇਹ ਇੱਥੇ ਹੀ ਘਬਰਾਈ ਜਾਂਦਾ। ਮੈਂ ਕਿਹਾ ਉੱਥੇ ਜਿੱਥੇ ਜਾਣਾ ਗੋਡੇ ਗੋਡੇ ਸੁਣਵਾ ਤੈਨੂੰ ਚਾਰ ਦਿਨ ਨਾਸਾਂ ਤੱਕ, ਪਹਿਲਾਂ ਤੈਨੂੰ ਇੱਥੇ ਧੂੰਆਂ ਚੜਾ ਕੇ ਪਹਿਲਾਂ।
ਆ ਇੱਕ ਸਰਾਣਾ ਲਈ ਬੈਠੇ, ਸਰਾਣੇ ਤੋਂ ਕੱਢ ਲੋ।
ਕੌਣ ਵੀਰੇ? ਅਸੀਂ ਦੋ ਜਣੇ ਕੋਲ ਇੱਕ ਕੰਬਲ ਆ।